ਮੈਂ ਕਿੱਥੇ ਮਰਨਾ ਆ? ਇੱਕ ਪੁੱਤ ਚੱਲਿਆ, ਮਾਂ ਕਹਿੰਦੀ ਨੇ ਪੁੱਤ, ਆਂਦਾ ਮਾਂ ਤੂੰ ਜਾਵੀਂ ਨਾ, ਜਹਾਜ਼ ਦਾ ਪਲ ਫੜ ਲਾ। ਆਂਦਾ ਮਾਂ ਦਾ ਹੌਸਲਾ ਬੜਾ ਵੱਡਾ, ਮਾਂ ਨਾਲ ਹੀ ਚਲ ਗਈ ਮੈਂ ਕੋਈ ਪਾਪਾ ਮੇਰਾ। ਮੇਰਾ ਬੇਟਾ ਸ਼ਨੀਵਾਰ ਬੜੀ ਸੋਹਣੀ ਗੱਲ ਹੋਈ ਆ, ਉਸ ਤੋਂ ਬਾਅਦ ਮੇਰੇ ਬੇਟੇ ਦਾ ਐਤਵਾਰ ਉਹਨੇ ਬਾਬੇ ਤੇ ਜਾਣਾ ਸੀ। ਕੋਈ ਪਤਾ ਨਹੀਂ ਆ, ਦੋਸਤ ਕਹਿੰਦੇ ਆ ਉਹਨੂੰ ਮਾਰਤਾ, ਸੁੱਟਤਾ। ਮੈਂ ਫੋਨ ਲਾਉਣੀ ਆ, ਉਹ ਨਹੀਂ ਚੁੱਕਦਾ। ਸਾਰਾ ਹੀ ਰੋ ਰੋ ਕੇ ਮੰਦਾ ਹਾਲ ਆ। ਘਰ ਦੀ ਬੜੀ ਗਰੀਬੀ ਆ, ਪਿਓ ਆਟੋ ਚਲਾਉਂਦਾ ਆ। ਘਰ ਗਹਿਣੇ ਪਾ ਕੇ ਅਸੀਂ ਲੋਨ ਲਿਆ।
ਤੇ ਯੂਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ, ਰਾਤ ਸ਼ਨੀਵਾਰ 12 ਵਜੇ ਤੱਕ ਹੋਈ ਆ। ਤੇ ਐਤਵਾਰ ਜਦੋਂ ਉਹਨੂੰ ਅਸੀਂ ਫੋਨ ਲਾਇਆ 1:45 ਵਜੇ, ਉਹਨੇ ਫੋਨ ਨਹੀਂ ਚੁੱਕਿਆ, ਚਾਰ ਫੋਨ ਲਾਏ ਅਸੀਂ।
ਤੁਸੀਂ ਦੇਖ ਰਹੇ ਜੇ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਵਿਆਜ ਤੇ ਪੈਸੇ ਚੁੱਕ ਕੇ ਵਿਦੇਸ਼ ਸਟੱਡੀ ਵੀਜ਼ਾ ਤੇ 2 ਮਹੀਨੇ ਪਹਿਲਾਂ ਵਿਦੇਸ਼ ਸਾਈਪ੍ਰਸ ਗਏ ਨੌਜਵਾਨ ਦੀ ਨਹੀਂ ਹੋ ਰਹੀ ਜਾਂਚ ਪੜਤਾਲ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਹ ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਪੰਡੋਰੀ ਗੋਲਾ ਤੋਂ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਦੱਸਦੇ ਕਿ ਪਿੰਡ ਦਾ ਵਸਨੀਕ ਨੌਜਵਾਨ ਨਾਮ ਮਨਦੀਪ ਸਿੰਘ, ਜੋ 2 ਮਹੀਨੇ ਪਹਿਲਾਂ ਵਿਦੇਸ਼ ਸਾਈਪ੍ਰਸ ਦੇ ਵਿੱਚ ਸਟੱਡੀ ਬੇਸ ਤੇ ਗਿਆ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡਾ ਇਹ ਪੁੱਤਰ ਨੂੰ 2 ਮਹੀਨੇ ਬੀਤ ਜਾਣੇ ਨੇ ਸਾਈਪ੍ਰਸ ਦੇ ਵਿੱਚ ਪੜਨ ਗਏ ਨੂੰ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪੁੱਤਰ ਸਟੱਡੀ ਵੀਜ਼ਾ ਤੇ ਪੜਨ ਦੇ ਲਈ ਵਿਦੇਸ਼ ਗਿਆ ਸੀ, ਜਿੱਥੇ ਕਿ ਬੀਤੇ ਸ਼ਨੀਵਾਰ ਸਾਡੇ ਵੱਲੋਂ ਉਸ ਨਾਲ ਗੱਲਬਾਤ ਕੀਤੀ ਜਾਂਦੀ ਹੈ ਅਤੇ ਜਦ ਅਗਲੇ ਦਿਨ ਜਾਣੀ ਕਿ ਐਤਵਾਰ ਸਾਡੇ ਵੱਲੋਂ ਜਦ ਉਸ ਨੂੰ ਲਗਾਤਾਰ ਫੋਨ ਲਗਾਇਆ ਜਾਂਦਾ ਹੈ ਤੇ ਉਹ ਸਾਡਾ ਫੋਨ ਨਹੀਂ ਉਠਾਉਂਦਾ ਅਤੇ ਜਦ ਅਸੀਂ ਉਸਦੇ ਦੋਸਤ ਨੂੰ ਫੋਨ ਕੀਤਾ ਤਾਂ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਪੁੱਤਰ ਦੇ ਵੱਲੋਂ ਬਾਥਰੂਮ ਦੇ ਵਿੱਚ ਟੂਟੀ ਦੇ ਨਾਲ ਫਾਹਾ ਲੈ ਲਿਆ ਗਿਆ ਹੈ। ਇਹ ਪਰਿਵਾਰ ਨੇ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਤੇ ਪੰਜਾਬੀ ਐਨਆਰਆਈ ਵੀਰਾਂ ਪਾਸੋਂ ਮੰਗ ਕੀਤੀ ਹੈ ਕਿ ਜਿੱਥੇ ਵੀ ਉਹਨਾਂ ਦਾ ਪੁੱਤਰ ਹੈ, ਉਸ ਨੂੰ ਪੰਜਾਬ ਵਾਪਸ ਲਿਆਇਆ ਜਾਵੇ। ਇਸ ਸੰਬੰਧੀ ਹੋਰ ਕੀ ਕਹਿੰਦੇ ਨਜ਼ਰ ਆਏ ਪਰਿਵਾਰਕ ਮੈਂਬਰ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦਾ ਨਾਂ ਜੀ ਮਨਦੀਪ ਸਿੰਘ ਸੀ ਤੇ ਉਹ ਇਸ 11 ਤਰੀਕ ਨੂੰ 2 ਮਹੀਨੇ ਹੋਣੇ ਗਏ ਨੂੰ ਤੇ ਇੱਥੋਂ ਠੀਕ ਠਾਕ ਗਿਆ, ਚੰਗਾ ਭਲਾ, ਕੋਈ ਗੱਲ ਨਹੀਂ।
ਕਿਹੜੀ ਕੰਟਰੀ?
ਤੇ ਸਾਈਪ੍ਰੈਸ ਗਿਆ ਜੇ ਤੇ ਯੂਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ, ਰਾਤ ਸ਼ਨੀਵਾਰ 12 ਵਜੇ ਤੱਕ ਹੋਈ ਆ। ਤੇ ਐਤਵਾਰ ਜਦੋਂ ਉਹਨੂੰ ਅਸੀਂ ਫੋਨ ਲਾਇਆ 1:45 ਵਜੇ, ਉਹਨੇ ਫੋਨ ਨਹੀਂ ਚੁੱਕਿਆ। ਚਾਰ ਫੋਨ ਲਾਏ ਅਸੀਂ। ਬਾਅਦ ਚ ਉਹਦੇ ਦੋਸਤ ਨੂੰ ਲਾਇਆ ਤੇ ਉਹਨੇ ਕਿਹਾ ਵੀ ਉਹਨੇ ਫਾਹਾ ਲੈ ਲਿਆ ਵਾ ਬਾਥਰੂਮ ਦੇ ਵਿੱਚ ਟੂਟੀ ਦੇ ਨਾਲ ਵੀ। ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਦੇ ਨਾਲ ਫਾਹਾ ਉਹਨੇ ਕਿਵੇਂ ਲੈ ਲਿਆ। ਉਹਨਾਂ ਨੇ ਅਸੀਂ ਪੁੱਛਿਆ ਵੀ ਇਹਦੀ ਕੋਈ ਫੋਟੋ ਫਾਟੋ ਖਿੱਚੀ ਤੁਸੀਂ ਉਹਦੇ ਮਰੇ ਦੀ? ਕਹਿੰਦੇ ਨਹੀਂ, ਉਹਦੀ ਅਸੀਂ ਫੋਟੋ ਕੋਈ ਨਹੀਂ ਖਿੱਚੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਜਿਹੜੀ ਉਹ ਲੈ ਗਈ ਪੋਸਟਮਾਰਟਮ ਵਾਸਤੇ ਹਸਪਤਾਲ। ਤੇ ਅੱਜ ਸਾਨੂੰ ਉਦਣ ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ। ਕੱਲ ਕਹਿੰਦੇ ਵੀ ਸਾਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚਾਰੇ ਜਾਣੇ, ਸਾਡੇ ਬਿਆਨ ਲੈਣੇ ਆ। ਤੇ ਉਹਨੂੰ ਮੁੜ ਕੇ ਫੋਨ ਜਦੋਂ ਕੀਤਾ ਟਿਕਾਣੇ ਤੇ ਇੱਕ ਜਣਾ ਤਾਂ ਮੈਂ ਤੇ ਕੰਮ ਤੇ ਗਿਆ, ਬਾਕੀ ਮੁੰਡੇ ਉੱਥੇ ਪੁਲਿਸ ਦੀ ਹਿਰਾਸਤ 'ਚ ਆ। ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ, ਇਹ ਨਹੀਂ ਸਾਨੂੰ ਕੋਈ ਪਤਾ ਲੱਗਾ।
ਜਿੱਥੇ ਮੁੰਡਾ ਸਟੱਡੀ ਕਰਨ ਗਿਆ ਵਾ, ਉੱਥੇ ਕੋਈ ਕੰਟੈਕਟ ਹੋਇਆ ਕਾਲਜ ਦੇ ਨਾਲ ਜਾਂ ਕਿਸੇ ਨੇ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ ਜੀ, ਬਿਲਕੁਲ। ਹੁਣ ਅਸੀਂ ਅਜੇ ਜਾਣਾ ਵਾ ਕਾਲਜ ਦੇ ਨਾਲ। ਪਹਿਲਾਂ ਉਹਨਾਂ ਨੂੰ ਅਸੀਂ ਕਿਹਾ ਵੀ ਉਹਦੀ ਇੰਸ਼ੋਰੈਂਸ ਦੀ ਫੋਟੋ ਕਾਪੀ ਦੇ ਦਿਓ, ਇੰਸ਼ੋਰੈਂਸ ਹੋਈ ਆ। ਉਹ ਕਹਿੰਦੇ ਜਾਂ ਸਾਨੂੰ ਪਤਾ ਨਹੀਂ ਲੱਗਦਾ ਵੀ ਮਰ ਗਿਆ ਜਾਂ ਕੀ ਆ, ਓਨਾ ਚਿਰ ਨਹੀਂ ਅਸੀਂ ਦੇ ਸਕਦੇ ਕੋਈ ਸਬੂਤ। ਸਾਰਾ ਕਾਲਜ ਇਹ ਸਾਈ ਓਵਰ ਵਾਲੇ ਆ ਜੀ, ਜਲੰਧਰ।
ਏਜੰਟ ਕਿਹੜਾ ਸੀਗਾ? ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਅਜੇ ਨਹੀਂ ਹੋਈ ਜੀ। ਅਜੇ ਉਹਨਾਂ ਨੇ ਫੋਨ ਤੇ ਗੱਲ ਇਹੋ ਹੀ ਪੁੱਛਿਆ ਕਿ ਉਹਦੀ ਇੰਸ਼ੋਰੈਂਸ ਜਿਹੜੀ ਉਹ ਸਾਨੂੰ ਦਿਓ, ਕਿ ਜੇ ਉਹ ਡੈੱਡ ਬੋਡੀ ਵੀ ਲਿਆਉਣੀ ਪਏ ਤਾਂ ਸਾਡੇ ਉਹ ਕਹਿੰਦੇ ਨਹੀਂ, ਜਿੰਨਾ ਚਿਰ ਸਾਨੂੰ ਕਨਫਰਮ ਨਹੀਂ ਹੁੰਦਾ ਵੀ ਮਰ ਗਿਆ ਕਿ ਹੈਗਾ, ਓਨਾ ਚਿਰ ਅਸੀਂ ਨਹੀਂ ਕੋਈ ਕਰ ਸਕਦੇ।
ਤੇ ਮਤਲਬ ਤੁਸੀਂ ਹੁਣ ਗਾੜੀ ਕੋਈ ਅੱਗੇ ਉੱਥੇ ਕਿਸੇ ਨਾਲ ਕੰਟੈਕਟ ਕੀਤਾ ਜਾਂ ਕੀ ਮੰਗ ਕਰਨੀ ਚਾਹੁੰਦੇ ਜੀ, ਕੀ ਹੋਣਾ ਚਾਹੀਦਾ?
ਮੰਗ ਇਹੋ ਜੀ, ਜਿਸ ਤਰ੍ਹਾਂ ਦਾ ਵੀ ਹੈਗਾ ਵਾਪਸ ਆ ਜਾਵੇ ਸਾਡੇ। ਤੇ ਅਜੇ ਤੱਕ ਤੇ ਸਾਡਾ ਉਧਰ ਕੰਟੈਕਟ ਕਿਸੇ ਨਾਲ ਹੋਣ ਹੀ ਨਹੀਂ ਡਿਆ, ਕੋਈ ਪਤਾ ਹੀ ਨਹੀਂ ਲੱਗਣ ਡਿਆ ਵੀ ਕੀ ਬਣ ਰਿਹਾ ਕੀ ਨਹੀਂ।
ਜਿਸ ਤਰ੍ਹਾਂ ਕੋਈ ਸਮਾਜ ਸੇਵੀ ਸੰਸਥਾ ਹੁੰਦੀਆਂ ਜਾਂ ਕਈ ਉਧਰ ਦੇ ਆਪਣੇ ਸਿੱਖ ਭਾਈਚਾਰਾ ਹੁੰਦਾ ਵਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਜੀ, ਉਹਦਾ ਕਨਫਰਮ ਕਰਕੇ ਪਤਾ ਕਰਕੇ ਤੁਹਾਨੂੰ ਦੱਸਣ ਬਾਰੇ?
ਇਹੋ ਹੀ ਅਪੀਲ ਆ ਸਾਡੀ ਵੀ ਇਹਨੂੰ ਪਤਾ ਕਰ ਲਓ ਵੀ ਹੈ ਕਿੱਥੇ, ਜੀਂਦਾ ਕਿ ਕਿਸ ਤਰ੍ਹਾਂ ਵਾ। ਸਾਨੂੰ ਜਿਹੜੇ ਉਹਦੇ ਦੋਸਤ ਆ, ਉਹਨਾਂ ਦੇ ਤਾਂ ਕੋਈ ਯਕੀਨ ਨਹੀਂ ਆ। ਇਹੋ ਕੋਈ ਸੰਸਥਾ ਕੋਈ ਸਾਡੀ ਬਾਂਹ ਫੜ ਲਵੇ ਤੇ ਸਾਨੂੰ ਪਤਾ ਲੱਗ ਜਾਵੇ ਸਾਡਾ ਮੁੰਡਾ ਹੈ ਕਿੱਥੇ ਹੈ ਜੀ। ਹਾਂਜੀ।
ਇੰਦਰਜੀਤ ਆ, ਮੈਂ ਮਨਦੀਪ ਸਿੰਘ ਦੀ ਮੰਮੀ ਆ। ਮੇਰਾ ਬੇਟਾ ਸ਼ਨੀਵਾਰ ਬੜੀ ਸੋਹਣੀ ਗੱਲ ਹੋਈ ਆ, ਉਸ ਤੋਂ ਬਾਅਦ ਮੇਰੇ ਬੇਟੇ ਦਾ ਐਤਵਾਰ ਉਹਨੇ ਬਾਬੇ ਤੇ ਜਾਣਾ ਸੀ, ਕੋਈ ਪਤਾ ਨਹੀਂ ਆ। ਦੋਸਤ ਕਹਿੰਦੇ ਆ ਉਹਨੂੰ ਮਾਰਤਾ, ਸੁੱਟਤਾ। ਮੈਂ ਫੋਨ ਲਾਉਣੀ ਆ, ਉਹ ਨਹੀਂ ਚੁੱਕਦਾ। ਸਾਰਾ ਹੀ ਰੋ ਰੋ ਕੇ ਮੰਦਾ ਹਾਲ ਆ। ਘਰ ਦੀ ਬੜੀ ਗਰੀਬੀ ਆ, ਪਿਓ ਆਟੋ ਚਲਾਉਂਦਾ ਆ, ਘਰ ਗਹਿਣੇ ਪਾ ਕੇ ਅਸੀਂ ਲੋਨ ਲਿਆ। ਆਂਦਾ, ਪਾਪਾ ਜੇ ਕਿਸ਼ਤਾਂ ਨਾ ਤਰੀਆਂ ਤੇ ਤੂੰ ਸੜਕਾਂ ਤੇ ਆ ਜਾਣਾ ਆ। ਆਂਦਾ, ਪੁੱਤ ਤੂੰ ਟੈਨਸ਼ਨ ਨਾ ਲਈਂ। ਮੇਰੀ ਸਰਕਾਰ ਗਾੜੀ ਇਹੋ ਹੀ ਬੇਨਤੀ ਆ, ਸਾਡੀ ਬਾਂਹ ਫੜ ਲਿਓ। ਕਰਜ਼ਾ ਵੀ ਘਰ ਤੇ ਹੋ ਗਿਆ, ਸਰਕਾਰ ਨੇ ਸਾਡਾ ਘਰ ਲਾ ਜਾਣਾ। ਮੇਰਾ ਜਿੱਥੇ ਵੀ ਪੁੱਤ ਆ, ਇੱਕ ਤੇ ਮੈਨੂੰ ਫੋਟੋ ਪਾ ਕੇ ਵਿਖਾ ਦੇ, ਇੱਕ ਮੇਰਾ ਪੁੱਤ ਐਤਵਾਰ ਦਾ ਨਹੀਂ ਲੱਭਦਾ। ਉਹਨੂੰ ਛੇਤੀ ਤੋਂ ਛੇਤੀ ਜੀਂਦਾ ਵੀ ਹੋਵੇ, ਮਾਂ ਕਿੱਦਾਂ ਉਹਨੂੰ ਮਰਿਆ ਕਹਿ ਸਕਦੀ ਆ? ਉਹ ਜਿੱਥੇ ਵੀ ਹੈਗਾ, ਜਿਹੜੀ ਵੀ ਹਾਲਤ ਆ, ਮੇਰਾ ਪੁੱਤ ਪੰਜਾਬ ਭੇਜਿਆ ਜਾਵੇ, ਮੇਰੇ ਨਾਲ ਗੱਲਬਾਤ ਵੀ ਕਰਾਈ ਜਾਵੇ, ਮੇਰੀ ਮਦਦ ਵੀ ਕਰਿਓ ਜਿਹੜਾ ਘਰ ਤੇ ਕਰਜ਼ਾ ਆ। ਸਰਕਾਰਾਂ ਨੂੰ ਤੇ ਬੜਾ ਪੈਸਾ ਆ, ਪਰ ਪਿਓ ਨੇ ਤੇ 5-5 ਰੁਪਈਏ ਕਰਕੇ ਪੁੱਤ ਨੂੰ ਪੜ੍ਹਾਇਆ ਲਿਖਾਇਆ।
ਪੁੱਤ ਕਿਸੇ ਦਾ ਨਹੀਂ ਮਾੜਾ ਹੁੰਦਾ, ਪਰ ਮੇਰਾ ਪੁੱਤ ਕਿਸੇ ਦਾ ਮਾੜਾ ਨਹੀਂ ਬਣਿਆ। ਮੈਂ ਤੇ ਲੋਕੀ ਕਹਿੰਦੇ ਮਰ ਗਿਆ, ਮੈਂ ਫਿਰ ਵੀ ਗੁਰਦੁਆਰੇ ਝੋਲੀਆਂ ਅੱਡ ਆਈ, ਅਰਦਾਸ ਕਰ ਰਹੀ, ਬਾਬਾ ਮੇਰੀ ਝੋਲੀ ਵਿੱਚ ਪਾ ਦੀਂ, ਤੂੰ ਓਨੀ ਸੇਵਾ ਕਰਕੇ ਮੇਰਾ ਪੁੱਤ ਗਿਆ। ਮੇਰਾ ਪੁੱਤ ਤੇ ਗਰੀਬੀ ਕੱਢਣ ਗਿਆ ਸੀ, ਇਹ ਨਹੀਂ ਪਤਾ ਉਹ ਗਰੀਬੀ ਮੇਰੇ ਪੁੱਤ ਦਾ ਕੀ ਕਾਰਨ ਬਣ ਗਈ ਆ। ਪਰ ਮੈਂ ਦੋਸਤਾਂ ਵੀ, ਕੋਈ ਦੋਸਤ ਵੀ ਮੈਨੂੰ ਰੱਖਦੇ ਨਹੀਂ ਆ। ਕੋਈ ਕਹਿੰਦਾ ਉਹਨੇ ਗਲ ਘੁੱਟਤਾ, ਅਸੀਂ ਕੁੱਟਿਆ, ਕੋਈ ਕਹਿੰਦਾ ਗੰਢ ਨਹੀਂ ਖੁੱਲੀ, ਕੋਈ ਕਹਿੰਦਾ ਬੈੱਡ ਤੇ ਪਿਆ, ਕੋਈ ਕਹਿੰਦਾ ਕਿਤੇ ਸਾਡੇ ਕੋਲ। ਮੈਂ ਕਿਹਾ ਵੇ ਪੁੱਤ, ਤੁਹਾਡੇ ਕੋਲ ਗੰਢ ਕਿਉਂ ਨਹੀਂ ਖੁੱਲੀ? ਮੈਂ ਤੇ ਤੁਹਾਡੀ ਵੀ ਮਾਂ ਬਣ ਗਈ, ਗਰੀਬਣੀ ਉਹਦੀ ਵੀ ਬਣ ਗਈ। ਆਂਦੇ ਗੰਢ ਨਹੀਂ ਖੁੱਲੀ। ਜੇ ਪੁੱਤ ਗੰਢ ਤੁਸੀਂ ਵੀ ਦਿੱਤੀ ਸੀ ਤੇ ਕਿਤੇ ਉਹਦਾ ਸਾਹ ਮੋੜ ਦਿਓ। ਇੱਕ ਦੋਸਤ ਨੂੰ ਕੱਲ ਕੀਰਤ ਨੂੰ ਫੋਨ ਲਾਇਆ, ਕਹਿੰਦਾ ਮੇਰਾ ਦੋਸਤ ਗਿਆ, ਪੁੱਤ ਦੀ ਬਾਡੀ ਉੱਥੇ ਡਿੱਗੀ ਸੀ ਤੇ ਮੈਂ ਕੰਮ ਤੇ ਚਲ ਗਿਆ। ਤੇਰਾ ਦੋਸਤ ਉੱਥੇ ਮਰਿਆ ਪਵੇ, ਤੂੰ ਕੰਮ ਤੇ ਕਿੱਦਾਂ ਜਾ ਸਕਦਾ ਵੇ ਪੁੱਤ? ਸਰਕਾਰੋ ਮੇਰੀ ਸੁਣ ਲਓ, ਇੱਕ ਮਾਵਾਂ ਅੱਗੇ ਵੀ ਰੋਂਦੀਆਂ ਸੀ। ਮੈਂ ਤੇ ਲੋਕਾਂ ਨੂੰ ਸੁੱਖ ਮੰਗਦੀ, ਪੁੱਤ ਕਿਸੇ ਦਾ ਬਾਹਰ ਨਾ ਮਰੇ। ਇਹ ਨਹੀਂ ਪਤਾ ਮਾਂ ਤੂੰ ਵੀ ਇੱਥੇ ਹੀ ਰੋਣਾ ਆ, ਮੈਂ ਤੇ ਮੰਗਤੀ ਬਣ ਜਾਣਾ ਆ, ਮੈਂ ਮੰਗਤੀ ਬਣ ਜਾਣਾ ਆ। ਉਹ ਦੋ ਹੀ ਭਰਾ ਸੀ, ਭਰਾ ਵੱਡਾ 13 ਸਾਲ ਬਾਅਦ ਮੈਂ ਧੀ ਲਈ ਆ। ਆਂਦਾ ਸੀ ਮਾਂ ਤੇਰੇ ਕੋਲ ਰੌਣਕ ਆ, ਮੈਂ ਬੜੀ ਗਰੀਬੀ ਕੱਟਣੀ। 22 ਵਰਿਆਂ ਦਾ ਮੇਰਾ ਪੁੱਤ ਆ, ਪਿੱਛੇ ਕੱਲਾ ਹੀ ਆ ਮੇਰਾ ਪੁੱਤ, ਕੱਲਾ ਹੀ ਆ, ਕੱਲਾ ਹੀ ਆ। ਉਹਦਾ ਤੇ 11 ਤਰੀਕ ਨੂੰ ਗਿਆ, ਜੇ 11 ਨਹੀਂ ਆਈ ਨਾ, ਮੈਂ ਇਹੋ ਹੀ ਮੰਗ ਕਰਦੀ ਆ। ਵੇ ਪੁੱਤੋ, ਮੇਰੀ ਬਾਂਹ ਫੜ ਲਿਓ, ਇੱਕ ਗਰੀਬ ਮਾਂ ਦੀ ਬਾਂਹ ਫੜ ਲਿਓ। ਲੋਕਾਂ ਦੇ ਤੇ ਹੜ੍ਹਾਂ ਵਿੱਚ ਰੁੜ ਗਏ, ਮੇਰਾ ਤੇ ਓਦਾਂ ਹੀ ਰੁੜ ਗਿਆ, ਮੇਰਾ ਤੇ ਓਦਾਂ ਹੀ ਰੁੜ ਗਿਆ। ਜਿੱਦਾਂ ਦਾ ਵੀ ਆ, ਮੈਨੂੰ ਦੇ ਦਿਓ, ਮੈਨੂੰ ਭਾਜੀ ਦੇ ਦਿਓ, ਮੈਨੂੰ ਦੇ ਦਿਓ, ਦੇ।